ਬਰਾੜ ਜੱਸੀ ਦੀ ਲਿਖੀ ਹੋਈ ਕਹਾਣੀ ਵਿਲਕਦਾ ਖੂਨ। ਹਰ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਉਹ ਉਡੀਕ ਰਹੀ ਸੀ ਕਿ ਪੇਕਿਆਂ ਤੋਂ ਕੋਈ ਆਵੇਗਾ ਤੇ ਆ ਕੇ ਆਖੇਗਾ ਕਿ ਆਹ ਚੱਕ ਤੇਰਾ ਪਹਿਲਾ ਸੰਧਾਰਾ। ਫਿਰ ਆਪਦੇ ਬੀਜੇ ਕੰਡੇ ਆਪ ਚੁਗਣੇ ਪੈਣੇ ਸੀ। ਵਿਆਹ ਮੁਹੱਬਤ ਇੱਕ ਵੇਲੇ ਸੋਹਣਾ ਲੱਗਦਾ ਤੇ ਜਦੋਂ ਵਿਆਹ ਹੋ ਜਾਵੇ ਤਾਂ ਪੇਕੇ ਨਾਲੋਂ ਟੁੱਟ ਜਾਵਣ ਤੇ ਉਹੀ ਮੁਹੱਬਤ ਜ਼ਹਿਰ ਲੱਗਣ ਲੱਗਦੀ ਹੈ, ਜਿਸ ਨੂੰ ਪੀ ਕੇ ਧੀ ਰੋਜ਼ ਥੋੜ੍ਹਾ-ਥੋੜ੍ਹਾ ਮਰਦੀ। ਯਾਦ ਹੈ ਉਹ ਦਿਨ ਜਦੋਂ ਉਹ ਘਰੋਂ ਪੜ੍ਹਨ ਤਾਂ ਗਈ, ਪਰ ਗਈ ਕੋਰਟ 'ਚ ਸੀ। ਮਨਪਸੰਦ ਮੁੰਡੇ ਨਾਲ ਵਿਆਹ ਰਜਿਸਟਰ ਕਰਵਾ ਲਿਆ। ਪਤਾ ਨਹੀਂ ਕੀਹਨੇ ਬਾਪ ਤੇ ਭਰਾਵਾਂ ਨੂੰ ਦੱਸ ਦਿੱਤਾ। ਆ ਧਮਕੇ ਉਹ ਉੱਥੇ। ਬਹਿਸ-ਬਸਾਈ ਹੋਈ ਤੇ ਪਿਓ ਧੀ ਨੂੰ ਕਲਾਵੇ 'ਚ ਭਰ ਮੁੰਡੇ ਤੋਂ ਖੋਹ ਕੇ ਧੂਹ ਕੇ ਲੈ ਗਿਆ। ਪੁਲਿਸ ਤੇ ਹੋਰ ਸਾਰੇ ਪਿਓ ਦੀ ਹਮਾਇਤ ਕਰ ਰਹੇ ਸਨ ਤੇ ਹਮਸਫ਼ਰ ਇਕੱਲਾ ਉਸ ਨੂੰ ਆਪਦੇ ਕੰਨੀਂ ਖਿੱਚ ਰਿਹਾ ਸੀ। ਰੋਂਦਾ ਪਿਓ ਸ਼ਾਇਦ ਪੁਲਿਸ ਤੋਂ ਨਹੀਂ ਸੀ ਜਰਿਆ ਜਾ ਰਿਹਾ ਤੇ ਕੋਈ ਵਿੱਚੋਂ ਹੀ ਕਹਿ ਰਿਹਾ ਸੀ ਕਿ ਜਰ ਪੱਚੀ ਸਾਲ ਪਾ ਲਈਏ, ਅਗਲਾ ਧੂਹ ਕੇ ਤਾਂ ਲਿਜਾਊਗਾ ਹੀ। ਬੇਸੁਰਤ ਜਿਹੀ ਨੂੰ ਜਦੋਂ ਉਸ ਨੂੰ ਗੱਡੀ 'ਚ ਬਿਠਾਇਆ ਤਾਂ ਅਚਾਨਕ ਉਹਨੂੰ ਕਿੰਦੀ ਰੋਂਦਾ ਦਿਸਿਆ। ਉਸ ਨੇ ਫੁਰਤੀ ਨਾਲ ਬਾਰੀ ਖੋਲ੍ਹੀ ਤੇ ਕਿੰਦੀ ਵੱਲ ਭੱਜ ਗਈ। ਮੁੜ ਕੇ ਕੋਈ ਉਸ ਦੇ ਮਗਰ ਨਾ ਆਇਆ। ਉਹ ਕਿੰਦੀ ਨਾਲ ਉਸ ਦੇ ਘਰ ਚਲੀ ਗਈ। ਉਸ ਦਿਨ ਤੋਂ ਬਾਅਦ ਉਸ ਨੇ ਆਪਦੇ ਪਿਓ ਤੇ ਭਰਾਵਾਂ ਦੀ ਸ਼ਕਲ ਤੱਕ ਨਾ ਦੇਖੀ। ਵਿਆਹ ਨੂੰ ਪੰਜ ਸਾਲ ਹੋ ਗਏ ਸੀ। ਰੱਖੜੀ ਸੰਧਾਰੇ 'ਤੇ ਉਹ ਬੁੱਕ-ਬੁੱਕ ਰੋਂਦੀ। ਦੂਰ ਦੀ ਇੱਕ ਮਾਸੀ ਉਸ ਨੂੰ ਚੋਰੀ-ਚੋਰੀ ਪੇਕੇ ਘਰ ਦੀਆਂ ਸੂਹਾਂ ਦਿੰਦੀ। ਪੰਦਰਾਂ ਪੰਦਰਾਂ ਸਾਉਣ ਨੂੰ ਉਸ ਦੀ ਮਾਸੀ ਨੇ ਦੱਸਿਆ ਕਿ ਉਸ ਦਾ ਪਿਓ ਪੂਰਾ ਹੋ ਗਿਆ। ਕੀ ਕਰਦੀ, ਜੇ ਸਸਕਾਰ 'ਤੇ ਜਾਂਦੀ ਤਾਂ ਲੋਕਾਂ ਨੇ ਨਹੀਂ ਛੱਡਣਾ ਸੀ ਤੇ ਆਖਣਾ ਸੀ ਕਿ ਇਸ ਦੇ ਗ਼ਮ 'ਚ ਹੀ ਮਰ ਗਿਆ। ਉਹ ਧਾਹਾਂ ਮਾਰ ਰੋਈ ਤੇ ਚੁੱਪ ਕਰਾਉਣ ਵਾਲੇ ਉਸ ਘਰ 'ਚ ਬਹੁਤ ਸਨ, ਪਰ ਉਹਦੀ ਆਪਦੀ ਮਾਂ ਤੇ ਭਰਾ ਦੀ ਬੁੱਕਲ ਚਾਹੀਦੀ ਸੀ। ਦਿਨ ਬੀਤਦੇ ਗਏ। ਇੱਕ ਦਿਨ ਉਸ ਨੂੰ ਉਸ ਦਾ ਭਰਾ ਬੱਸ ਅੱਡੇ 'ਤੇ ਮਿਲਿਆ। ਭਰਾ ਨੇ ਦੇਖਦੇ ਸਾਰ ਗਲ ਨਾਲ ਲਾ ਲਿਆ। ਸ਼ਾਇਦ ਉਹ ਵੀ ਭਰਿਆ ਪਿਆ ਸੀ ਬਾਪੂ ਦੇ ਜਾਣ ਬਾਅਦ। ਨਾ ਕੁਝ ਉਸ ਨੇ ਕਿਹਾ ਤੇ ਨਾ ਭਰਾ ਨੇ। ਅੱਖਾਂ ਪੂੰਝ ਕੇ ਉਸ ਨੇ ਭਰਾ ਦਾ ਮੱਥਾ ਕਿੰਨੇ ਵਾਰ ਚੁੰਮਿਆ। ਭਰੇ ਗਲ ਨਾਲ ਉਹਨੇ ਆਪਦੇ ਆਪ ਨੂੰ ਸੰਭਲਦਿਆਂ ਪੁੱਛਿਆ, "ਮਾਂ ਕਿਵੇਂ ਐ ਵਿੱਕੀ?" ਭਰਾ ਰੋਂਦਾ ਹੋਇਆ ਉਸ ਦੇ ਗਲ ਲੱਗ ਗਿਆ ਤੇ ਕਹਿਣ ਲੱਗਾ, "ਮਾਂ ਨੂੰ ਅਧਰੰਗ ਹੋ ਗਿਆ ਬਾਪੂ ਦੇ ਜਾਣ ਤੋਂ ਬਾਅਦ।" ਵਿੱਕੀ ਨੇ ਬੋਲਣਾ ਜਾਰੀ ਰੱਖਿਆ ਤੇ ਕਹਿੰਦਾ ਕਿ ਭਰਾ, ਨਿੱਕੇ ਹੋਣ ਤਾਂ ਲੋਕਾਂ ਦੀਆਂ ਭੈਣਾਂ ਘਰ ਸਾਂਭ ਲੈਂਦੀਆਂ ਬਾਪ ਦੇ ਜਾਣ ਤੋਂ ਬਾਅਦ, ਪਰ ਮੇਰੀ ਤਾਂ। ਇੰਨਾ ਕਹਿੰਦੇ ਉਹ ਚੁੱਪ ਹੋ ਗਿਆ। ਮੇਰੇ ਕੋਲ ਉਸ ਦੀਆਂ ਗੱਲਾਂ ਦੇ ਜਵਾਬ ਨਹੀਂ ਸਨ। ਉਸ ਨੇ ਭਰਾ ਨੂੰ ਕਿਹਾ ਕਿ ਚੱਲਾਂ ਤੇਰੇ ਨਾਲ ਅੱਜ ਘਰ। ਭਰਾ ਦੇ ਚਿਹਰੇ 'ਤੇ ਅਜੀਬ ਮੁਸਕਰਾਹਟ ਸੀ।
ਉਹ ਭਰਾ ਨਾਲ ਪਿੰਡ ਵੱਲ ਚੱਲ ਪਈ। ਮੰਜੇ ਪਈ ਮਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉਸ ਨੇ ਭਰੀਆਂ ਅੱਖਾਂ ਨਾਲ ਮਾਂ ਤੋਂ ਮਾਫ਼ੀ ਮੰਗੀ ਤੇ ਕਿਹਾ, "ਮੈਂ ਬਾਪ ਨੂੰ ਖਾ ਗਈ। ਹੋ ਸਕੇ ਤਾਂ ਮਾਫ਼ ਕਰ ਦਿਓ।" ਇੰਨੇ ਨੂੰ ਉਹਦੀ ਨਿਗਾਹ ਵਰਾਂਡੇ 'ਚ ਲੱਗੀ ਬਾਪੂ ਦੀ ਫੋਟੋ ਵੱਲ ਗਈ ਤੇ ਉਸ ਦੀ ਭੁੱਬ ਨਿਕਲ ਗਈ। ਉਹਦਾ ਧਿਆਨ ਟੁੱਟਿਆ ਜਦੋਂ ਫ਼ੋਨ ਦੀ ਰਿੰਗ ਵੱਜੀ। ਫ਼ੋਨ ਉਸ ਦੇ ਘਰ ਵਾਲੇ ਦਾ ਸੀ। ਉਸ ਨੇ ਪਾਸੇ ਜਾ ਕੇ ਗੱਲ ਕੀਤੀ ਤੇ ਸਾਰੀ ਗੱਲ ਦੱਸੀ। ਫ਼ੋਨ ਕੱਟ ਕੇ ਚਾਹ ਪਾਣੀ ਪੀਤਾ ਤੇ ਇੰਨੇ ਨੂੰ ਕੋਈ ਕਾਰ 'ਤੇ ਉੱਥੇ ਆਇਆ। ਉਹ ਸੀ ਉਸ ਦਾ ਹਮਸਫ਼ਰ। ਉਸ ਨੇ ਆਉਂਦਿਆਂ ਹੀ ਮੰਜੇ 'ਤੇ ਪਈ ਸੱਸ ਦੇ ਪੈਰੀਂ ਹੱਥ ਲਾਏ ਤੇ ਵਿੱਕੀ ਨੇ ਘੁੱਟ ਕੇ ਜੱਫੀ ਪਾਈ। ਸਾਰੇ ਗਿਲੇ ਸ਼ਿਕਵੇ ਮਿਟ ਗਏ। ਵਿੱਕੀ ਨੇ ਇੱਕ ਗੱਲ ਅੰਦਰੇ ਹੀ ਘੁੱਟ ਲਈ ਕਿ ਉਸ ਦਾ ਬਾਪ ਉਸ ਨੂੰ ਆਖਦਾ ਸੀ ਕਿ ਉਸ ਕਲਮੂਹੀ ਦੇ ਮਰੀ 'ਤੇ ਵੀ ਨਾ ਮੱਥੇ ਲੱਗਿਓ। ਪਰ ਬਹੁਤੀ ਵਾਰ ਵਿੱਕੀ ਨੇ ਪਿਓ ਨੂੰ ਛੋਟੀ ਜਿਹੀ ਸਾਈਕਲ ਵਾਲੀ ਫੋਟੋ 'ਤੇ ਰੋਂਦੇ ਦੇਖਿਆ ਸੀ। ਜੋ ਵੀ ਐ ਖੂਨ ਖੂਨ ਨੂੰ ਬਿਲਕਦਾ ਏ, ਤਾਂ ਹੀ ਮਰਦੇ ਮਰਦੇ ਵੇਲੇ ਬਾਪੂ ਦੇ ਮੂੰਹ 'ਚ ਛੋਟੀ ਨਿਕਲਿਆ ਸੀ। ਅਗਲੀ ਕਹਾਣੀ ਮੰਜੇ ਦੀ ਕਾਣ। ਮੰਜੇ ਦੀ ਕਾਣ ਪੈ ਜਾਣੀ ਤਾਂ ਬੇਬੇ ਨੇ ਆਵਾਜ਼ ਮਾਰਨੀ ਕਿ ਆ ਜਾਓ ਮੰਜੇ ਤੇ ਉੱਤੇ ਚੜ੍ਹ ਕੇ ਕਾਣ ਕੱਢੀਏ। ਅਸੀਂ ਚਾਂ ਪਏ ਨੇ ਭੱਜੇ ਜਾਣਾ ਤੇ ਮੰਜੀ 'ਤੇ ਕਦੇ ਇੱਕ ਪਾਸੇ ਭਾਰ ਤੇ ਕਦੇ ਦੂਜੇ ਪਾਸੇ ਭਾਰ ਦੇਣਾ। ਮੀਂਹ ਤੋਂ ਬਾਅਦ ਅਕਸਰ ਐਵੇਂ ਹੁੰਦਾ ਸੀ। ਡਾਹੁਣ 'ਤੇ ਮੰਜੀ ਦਾ ਇੱਕ ਪਾਸਾ ਉਤਾਂਹ ਵੱਲ ਚੁੱਕਿਆ ਜਾਣਾ। ਬੇਬੇ ਦੀ ਆਦਤ ਸੀ ਕਿ ਕੋਈ ਮੰਜਾ ਉਧੇੜਿਆ ਨਾ ਰਹਿਣ ਦੇਣਾ, ਉਧੜਿਆ ਨਾ ਰਹਿਣ ਦੇਣਾ। ਸੁੱਬੀਆਂ ਬੁਣਦੀ ਰਹਿੰਦੀ ਤੇ ਕਦੇ ਪੈਂਦ ਕੱਸਦੀ ਰਹਿੰਦੀ। ਐਤਵਾਰ ਵਾਲੇ ਦਿਨ ਬੇਬੇ ਵਿਹੜੇ ਵਿਹੜਾ ਹੂੰਝਰ ਰਹੀ ਸੀ ਤੇ ਆਵਾਜ਼ ਮਾਰੀ ਕਿ ਬੋਚਿਓ ਮੈਨੂੰ। ਬੇਬੇ ਨੂੰ ਚੱਕਰ ਆ ਗਿਆ ਸੀ। ਚਾਚੀ ਨੇ ਭੱਜ ਕੇ ਜਾ ਕੇ ਬੇਬੇ ਨੂੰ ਫੜਿਆ ਤੇ ਕਿਹਾ, ਮੰਜੇ ਮੰਜਾ ਲੈ ਕੇ ਆਓ। ਕਾਣ ਵਾਲਾ ਮੰਜਾ ਚੁੱਕ ਲਿਆਂਦਾ। ਜਿਵੇਂ-ਜਿਵੇਂ ਬੇਬੇ ਨੂੰ ਉਸ ਮੰਜੇ 'ਤੇ ਪਾ ਦਿੱਤਾ, ਮੰਜੇ ਦੀ ਕਾਣ ਆਪਦੇ ਆਪ ਹੀ ਨਿਕਲ ਗਈ, ਕਿਉਂਕਿ ਸਾਰਾ ਟੱਬਰ ਬੇਬੇ ਦੇ ਦੁਆਲੇ ਸੀ। ਕਿਸੇ ਦੇ ਮੰਜੇ ਦੀ ਕਾਣ ਵੱਲ ਨਾ ਧਿਆਨ ਗਿਆ। ਕਿਸੇ ਵੀ ਐਵੇਂ ਹੀ ਪਰਿਵਾਰਾਂ 'ਚ ਕਾਣਾਂ ਪੈਂਦੀਆਂ ਹਨ, ਪਰ ਜੇ ਇਕੱਠ ਹੋਵੇ ਤਾਂ ਕਾਣਾਂ ਵੱਲ ਬਹੁਤਾ ਧਿਆਨ ਨਹੀਂ ਜਾਂਦਾ। ਕੋਈ ਟੱਬਰ 'ਚ ਛੇ-ਸੱਤ ਜਵਾਕ ਹੋਣ, ਉਹਨਾਂ ਦਾ ਇਕੱਠ ਹੋਵੇ, ਦਰਵਾਜ਼ੇ ਉੱਚੇ ਹੋਣ ਤਾਂ ਉਹ ਉੱਚੇ ਦਰਵਾਜ਼ੇ ਵਾਲੇ ਹੀ ਵੱਜਦੇ ਹਨ। ਅਗਾਂਹ ਕਮਰੇ, ਬੂਹੇ ਬੇਸ਼ੱਕ ਸਿਉਂਖਾਂ ਵਾਲੇ ਹੋਣ, ਪਰ ਜੇ ਉਹੀ ਭਰਾ ਅਲੱਗ ਹੋ ਜਾਣ ਤੇ ਅਲੱਗ ਦਰਵਾਜ਼ਾ ਬਣ ਜਾਣ ਤਾਂ ਕਾਣ ਦਿਸਣ ਲੱਗਦੀ ਹੈ ਤੇ ਸਿਉਂਖ ਵੀ। ਇਕੱਠ ਬਹੁਤ ਕਾਣਾਂ ਲੁਕੋ ਲੈਂਦਾ। ਧੰਨਵਾਦ।